ਅੱਜ ਵੀ ਆਪਾਂ ਨੂੰ ਆਪਣੇ ਮਿੱਤਰਾਂ ਦਾ ਫੋਨ ਆਇਆ ਦੋਵਾਂ ਦਾ, ਵੀ ਆਪਾਂ ਜਾਣਾ ਆ ਨਕੋਦਰ, ਉੱਥੇ ਮੇਲਾ ਦੇਖਣ। ਤੇ ਉਹ ਜਿੱਦਾਂ ਸ਼ੁਰੂ ਤੋਂ ਜਾਂਦੇ ਆ ਤੇ ਸਾਡਾ ਪਿਆਰ ਬਹੁਤ ਆ, 20-22 ਸਾਲ ਪੁਰਾਣਾ ਪਿਆਰ ਆ। ਤੇ ਉਹ ਕਹਿੰਦੇ ਆਪਾਂ ਵੀਡੀਓ ਬਣਾ ਕੇ ਲੈ ਕੇ ਆਉਣੀ ਆ। ਤੇ ਆਪਾਂ ਅੱਜ ਆਟੋ ਦੇ ਉੱਤੇ ਆਪਣਾ ਡਾਕਟਰ, ਜਿਹਨੂੰ ਕਬੂਤਰਾਂ ਵਾਲਾ ਡਾਕਟਰ ਕਹਿੰਦੇ ਆ, ਬੁੱਧੂ ਡਾਕਟਰ, ਉਹ ਲੈ ਕੇ ਆ ਗਿਆ ਆਟੋ ਤੇ ਮੈਂ ਤੇ BM ਤੇ ਅਸੀਂ ਫੇਰ ਅੱਜ ਚੱਲ ਗਏ ਨਕੋਦਰ। ਤੇ ਦੇਖੋ ਵੀ ਉੱਥੇ ਮੇਲੇ ਦੇ ਵਿੱਚ ਰੌਣਕਾਂ ਹੀ ਰੌਣਕਾਂ, ਪੈਰ ਰੱਖਣ ਨੂੰ ਥਾਂ ਨਹੀਂ ਸੀ ਤੇ ਲੰਮੀਆਂ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ ਸੀ। ਸੋ ਮੈਂ ਉੱਥੇ ਗੇਟ 'ਤੇ ਵੀਰ ਨੂੰ ਜਿੱਧਰ ਦੀ ਲੰਘਦੇ ਸੀਗੇ, ਬਾਹਰ ਆਉਂਦੇ ਸੀਗੇ, ਉੱਥੇ ਉਹਨੂੰ ਦੱਸਿਆ ਵੀ ਮੈਂ ਭਾਈ ਵਲੌਗ ਬਣਾਉਣਾ, ਤੇ ਉਹਨੂੰ ਪੁੱਛ ਕੇ ਤੇ ਫੇਰ ਉਹਨੇ ਮੈਨੂੰ ਇਕੱਲੇ ਨੂੰ ਅੰਦਰ ਵਾੜ ਦਿੱਤਾ, ਹੈ ਨਾ। ਤੇ ਫੇਰ ਮੈਂ ਚੱਲ ਗਿਆ ਅੰਦਰ ਤੇ ਅੰਦਰ ਜਾ ਕੇ ਆਹ ਸਾਰਾ ਜਿਹੜਾ ਦ੍ਰਿਸ਼ ਆ ਇਹ ਫਿਲਮਾਇਆ ਗਿਆ। ਤੇ ਉਹ ਸ਼ੁਰੂ ਤੋਂ ਹਰੇਕ ਸਾਲ ਹੀ ਜਾਂਦੇ ਆ ਮੱਥਾ ਟੇਕਣ ਉੱਥੇ, ਮੈਂ ਉਹਨਾਂ ਨਾਲ ਪਹਿਲੀ ਵਾਰ ਗਿਆ ਐਤਕੀਂ। ਤੇ ਇਹ ਜਿਹੜਾ ਨਾ ਜਿੱਦਾਂ ਮੰਨਣ ਦਾ ਵਿਸ਼ਾ ਹੁੰਦਾ, ਇਹ ਜਿਹਦੀ ਜਿੱਥੇ ਜਿੱਦਾਂ ਨਿਹਚਾ ਹੁੰਦੀ ਆ, ਸ਼ੁਰੂ ਤੋਂ ਲੱਗੀ ਆ, ਉਹ ਉੱਥੇ ਹੀ ਉਹਦੀ ਲੱਗੀ ਹੁੰਦੀ ਆ। ਤੇ ਆਹ ਇੱਥੇ ਗੱਡੀਆਂ ਖੜ੍ਹੀਆਂ ਸੀ ਦੋ, ਇਹ ਸ਼ਾਇਦ ਸਾਈਆਂ ਦੀਆਂ ਗੱਡੀਆਂ ਆ, ਜਿਹੜੇ ਇੱਥੇ ਡੇਰੇ 'ਤੇ ਹੁੰਦੇ ਸੀ, ਸ਼ਾਇਦ ਲਾਡੀ ਸਾਈਂ ਦੀਆਂ ਹੋਣਗੀਆਂ, ਮੈਨੂੰ ਬਾਹਲਾ ਇਸ ਬਾਰੇ ਨੌਲੇਜ ਨਹੀਂ ਹੈਗੀ, ਕਿਉਂਕਿ ਰਸ਼ ਬਹੁਤ ਸੀ, ਮੈਂ ਪੁੱਛਣ ਦੀ ਵੀ ਨਹੀਂ ਕੋਸ਼ਿਸ਼ ਕੀਤੀ। ਪਰ ਆਹ ਦੇਖ ਲਓ, ਆਹ ਸੰਗਤਾਂ, ਇੱਥੇ ਨਾ ਇੱਕ ਖਜ਼ਾਨਾ ਮਿਲਣਾ ਜਿੱਦਾਂ, ਉਹ ਜਿਹੜਾ ਖਰੇ ਤਾਂ ਗੋਲਕ ਦੇ ਵਿੱਚ ਹੁੰਦਾ ਖਜ਼ਾਨਾ, ਉਹ ਮੁੜ ਕੇ ਬੋਰੀ ਦੇ ਵਿੱਚ ਪਾ ਕੇ ਬਾਹਰ ਲੈ ਕੇ ਆਉਂਦੇ। ਮੈਨੂੰ ਇੱਦਾਂ ਨਹੀਂ ਪਤਾ ਹੈਗਾ ਵੀ ਕਿੱਥੋਂ ਲੈ ਕੇ ਆਉਂਦਾ, ਜੇ ਕਿਸੇ ਨੂੰ ਪਤਾ ਹੋਇਆ ਦੱਸਿਓ ਵੀ। ਮੈਂ ਇਹ ਪਹਿਲੀ ਵਾਰ ਦੇਖਿਆ ਸਾਰਾ ਕੁਛ। ਤੇ ਇਹ ਖਜ਼ਾਨਾ ਆ, ਤੇ ਖਜ਼ਾਨਾ ਜਿਹੜਾ ਆ ਬਾਅਦ 'ਚੋਂ ਇੱਥੇ ਵੰਡਦੇ ਆ, ਸੰਗਤ ਆ ਖਜ਼ਾਨਾ ਲੈਣ ਲਈ ਖੜ੍ਹੀ ਆ। ਤੇ ਉਹ ਜਿੱਦਾਂ ਸਿੱਕੇ ਹੁੰਦੇ ਆ, ਸਿੱਕੇ ਜਿੱਦਾਂ ਦਿੰਦੇ ਆ, ਤੇ ਉਹ ਆਹ ਦੇਖੋ ਅੰਦਰ ਵੀ ਲੰਘਣ ਨਹੀਂ ਦਿੰਦੇ ਹੈਗੇ ਇੱਥੋਂ, ਤੇ ਉਹ ਲਾਈਨ ਵਿੱਚ ਪਰਿਓਂ ਦੀ ਜਾਣਾ ਪੈਂਦਾ ਹੈ। ਤੇ ਫੇਰ ਮੈਂ ਅੰਦਰ ਨੂੰ ਵੀ ਇੱਥੋਂ ਜਿੱਥੋਂ ਕੋਈ ਵੀਡੀਓ ਬਣਾ ਸਕਦੇ ਆ, ਕਿਉਂਕਿ ਅੰਦਰ ਬਿਲਕੁਲ ਜਾ ਕੇ ਮਨਾਹੀ ਆ ਵੀਡੀਓ ਬਣਾਉਣ ਦੀ। ਸੋ ਇੱਥੋਂ ਕਾ ਤੁਹਾਨੂੰ ਝਲਕਾਰਾ ਦਿਖਾਲ ਦਿੰਦੇ ਆ ਵੀ ਲੋਕ ਦੇਖੋ ਕਿੰਨੇ ਆ, ਪੈਰ ਰੱਖਣ ਨੂੰ ਥਾਂ ਹੈ ਨਹੀਂ ਗੀ। ਇੱਥੇ ਜਿੱਦਾਂ ਹਰ ਸਾਲ ਮੇਲਾ ਹੁੰਦਾ ਨਾ, ਤੇ ਜੈ ਬਾਬਾ ਮੁਰਾਦ ਸ਼ਾਹ ਜੀ ਬਲੀ ਆਹ ਨਾਂ ਲਿਖਿਆ ਜੀ ਉਹਨਾਂ ਦਾ। ਤੇ ਉਹਨਾਂ ਤੋਂ ਬਾਅਦ ਲਾਡੀ ਸਾਈਂ, ਉਹਨਾਂ ਨੇ ਇਸ ਡੇਰੇ ਦੀ ਜ਼ਿੰਮੇਵਾਰੀ ਸਾਂਭੀ। ਤੇ ਹੁਣ ਖਰੇ ਟਰੱਸਟ ਬਣਿਆ ਨਾ, ਟਰੱਸਟ ਉਹ ਸਾਰਾ ਜਿੱਦਾਂ ਦੇਖਦਾ, ਟਰੱਸਟ ਦੇ ਜਿੱਦਾਂ ਮੈਂਬਰ ਬਣ ਜਾਂਦੇ ਹੁੰਦੇ ਆ, ਫਿਰ ਉਹ ਸਾਰਾ ਜਿੱਦਾਂ ਮਤਲਬ ਦੇਖਣਾ ਜੋ ਖਰਚੇ ਦਾ ਲੇਖਾ ਜੋਖਾ ਹੁੰਦਾ ਜਾਂ ਕਿੱਥੇ ਖਰਚਣੇ, ਕਿੱਥੇ ਲਾਉਣੇ, ਕੀ ਹਿਸਾਬ ਕਿਤਾਬ ਸਾਰਾ, ਕਿੱਦਾਂ ਲੰਗਰਾਂ ਨੂੰ, ਜਿੱਦਾਂ ਲੰਗਰਾਂ 'ਤੇ ਜਿਹੜੇ ਆਏ ਉਹ ਕਿੰਨੇ ਲਾਉਣੇ, ਕਿੱਦਾਂ ਨਾ, ਉਹ ਸਾਰਾ ਮੈਨੇਜਮੈਂਟ ਇੱਕ ਟੀਮ ਬਣ ਜਾਂਦੀ ਹੁੰਦੀ ਹੈ ਟਰੱਸਟ ਦੀ, ਉਹ ਹੀ ਸਾਰਾ ਕਰਦੀ ਹੁੰਦੀ ਆ। ਸੋ ਹੁਣ ਟਰੱਸਟ ਦੇ ਅੰਡਰ ਆ ਇਹ ਸਾਰਾ ਹੀ। ਤੇ ਆਹ ਦੇਖ ਲਓ ਜੀ, ਪਛਾਣ ਲਓ ਜੇ ਤੁਹਾਡੇ ਕੋਈ ਜਾਣਕਾਰ ਹੈਗਾ ਤਾਂ ਦੱਸਿਓ, ਜੇ ਕਿਸੇ ਦਾ ਨਾਂ ਤੁਹਾਨੂੰ ਵਿੱਚ ਪਤਾ ਹੋਵੇ ਵੀ ਆਹ ਫਲਾਨਾ ਬੈਠਾ ਆ ਤਾਂ ਦੱਸ ਦਈਓ। ਆਹ ਬੈਠੇ ਆ ਸਾਰੇ ਜਣੇ ਇੱਥੇ ਖਜ਼ਾਨਾ ਲੈਣ ਲਈ। ਤੇ ਉਹ ਦੇਖੋ, ਉਹ ਝੋਲੀ ਕਰਕੇ ਵੀ ਖੜ੍ਹਾ ਆ ਉਹ ਵੀਰ ਇੱਕ, ਉਹ ਕੁੜਤੇ ਪਜਾਮੇ ਵਾਲਾ। ਆਹ ਬੀਬੀਆਂ ਵੀ ਆ ਦੇਖੋ ਚੁੰਨੀਆਂ ਕਰਕੇ ਖੜ੍ਹੀਆਂ ਵੀ। ਤੁਹਾਨੂੰ ਮੈਂ ਅੱਗੇ ਜਾ ਕੇ ਦਿਖਾਲਦਾ ਵੀ ਬੀਬੀਆਂ ਨੇ ਕਿੱਦਾਂ ਲੁੱਟੇ ਆ ਨਾ ਪੈਸੇ, ਬੰਦਿਆਂ ਨੇ ਵੀ, ਸਾਰਿਆਂ ਨੇ ਖਜ਼ਾਨਾ। ਤੇ ਆਹ ਦੇਖੋ, ਫੇਰ ਮੈਂ ਚਲ ਗਿਆ ਪਰਲੀ ਸਾਈਡ ਨੂੰ। ਇਹਨੂੰ ਮੁੰਡੇ ਨੂੰ ਪੁੱਛਿਆ, ਮੈਂ ਕਿਹਾ, "ਵੀਰ, ਮੈਂ ਵਲੌਗ ਬਣਾਉਣਾ।" ਤੇ ਉਹ ਕਹਿੰਦਾ, "ਆ ਜਾ।" ਤੇ ਮੈਂ ਫਿਰ ਥੱਲਿਓਂ ਦੀ ਜਾ ਕੇ ਤੇ ਆਹ ਜਿਹੜੇ ਲਾਈਨਾਂ ਵਿੱਚ ਲੱਗੇ ਸੀਗੇ ਨਾ, ਉੱਥੇ ਮੱਥਾ ਟੇਕਣ ਆਏ, ਉਹਨਾਂ ਸਾਰਿਆਂ ਦੀ ਵੀਡੀਓ ਬਣਾਈ ਆ। ਤੇ ਆਹ ਮੁੰਡੇ ਚਿੱਟੇ ਕੱਪੜੇ ਪਾਏ ਆ ਜਿਨ੍ਹਾਂ ਦੇ, ਇਹ ਉੱਥੇ ਸੇਵਾਦਾਰ ਆ। ਆਹ ਜਿੰਨੇ ਵੀ ਆ ਚਿੱਟੇ ਕੱਪੜਿਆਂ ਵਾਲੇ ਵੀਰ ਆ, ਇਹ ਡਿਊਟੀ ਕਰਦੇ ਉੱਥੇ। ਤੇ ਆਪਾਂ ਆਹ ਜਿੰਨੇ ਵੀ ਆ ਕੁੜਤੇ ਪਜਾਮੇ ਪਾਏ ਚਿੱਟੇ ਨਾ, ਇਹ ਸਾਰੇ ਡਿਊਟੀ ਵਾਲੇ ਆ। ਉਹਨਾਂ ਦੇ ਕਾਰਡ ਵੀ ਲੱਗੇ ਆ ਨਾ, ਇੱਕ ਪਛਾਣ ਵਜੋਂ ਵੀ ਜਿਹੜੇ ਜਿਨ੍ਹਾਂ ਬਾਰੇ ਪਤਾ ਆ ਵੀ ਆਹ ਬੰਦੇ ਇੱਥੇ ਸੇਵਾ ਕਰ ਸਕਦੇ, ਉਹ ਕੋਈ ਕਾਰਡ ਬਣਦੇ ਹੋਣੇ ਉਹਨਾਂ ਦੇ, ਹੈ ਨਾ। ਤੇ ਆਹ ਉਹਨਾਂ ਨੇ ਕਾਰਡ ਦਿੱਤੇ ਹੋਏ ਆ, ਗਲੇ ਵਿੱਚ ਉਹਨਾਂ ਨੇ ਪਾਏ ਹੋਏ ਆ ਤੇ ਸੇਵਾ ਕਰਦੇ ਆ। ਤੇ ਇੱਧਰ ਖਜ਼ਾਨੇ ਲਈ ਹਜੇ ਵੀ ਲਾਈਨਾਂ ਲੱਗੀਆਂ ਹੋਈਆਂ, ਪਰ ਆਪਾਂ ਪਹਿਲਾਂ ਟਰਾਈ ਕਰਦੇ ਹਾਂ ਅੰਦਰ ਜਾਣ ਦੀ। ਤੇ ਜੇ ਜਦੋਂ ਉਹਨਾਂ ਜਿੱਦਾਂ ਜਿਹੜੇ ਉੱਥੇ ਡਿਊਟੀ ਕਰਦੇ ਹੁੰਦੇ ਨਾ, ਉਹਨਾਂ ਨੂੰ ਦੱਸਣਾ ਪੈਂਦਾ ਵੀ ਕਾਹਤੇ ਤੁਸੀਂ ਰੋਂਗ ਸਾਈਡ ਥਾਣੀ ਅੰਦਰ ਜਾਣਾ ਚਾਹੁੰਦੇ ਆ। ਤੇ ਜੇ ਉਹਨਾਂ ਨੂੰ ਲੱਗੇ ਤੁਹਾਡਾ ਜੈਨੂਅਨ ਆ, ਵੀ ਤੁਸੀਂ ਜੈਨੂਅਨ ਆ, ਸਹੀ ਆ, ਤੇ ਫੇਰ ਜ਼ਰੂਰੀ ਆ, ਤੇ ਫੇਰ ਤੁਹਾਨੂੰ ਭੇਜ ਦਿੰਦੇ ਆ, ਨਹੀਂ ਤਾਂ ਪਰਲੇ ਪਾਸੇ ਦੀ ਤਾਂ 2 ਘੰਟਿਆਂ ਤੱਕ ਵਾਰੀ ਆਉਣੀ ਸੀਗੀ, ਹੈ ਨਾ। ਤੇ ਮੇਰੇ ਨਾਲ ਦਿਆਂ ਨੂੰ ਅੰਦਰ ਜਿੱਦਾਂ ਜਾਣ ਦਾ ਹੁਕਮ ਨਹੀਂ ਹੋਇਆ, ਤੇ ਮੈਂ ਇਕੱਲਾ ਹੀ ਗਿਆ ਸੀਗਾ। ਤੇ ਉੱਧਰ ਦੀ ਰਸ਼ ਬਹੁਤ ਸੀ ਪਰਲੇ ਪਾਸੇ, ਸਾਰਿਆਂ ਨੂੰ ਆਉਣ ਨਹੀਂ ਦਿੱਤਾ ਉਹਨਾਂ ਨੇ, ਕਿਉਂਕਿ ਇੱਦਾਂ ਸਾਰਿਆਂ ਨੂੰ ਆਉਣ ਦੇ ਦੇਣ ਤਾਂ ਫੇਰ ਸਾਰੇ ਪੁੱਠੇ ਪਾਸਿਓਂ ਦੀ ਆਈ ਜਾਣ ਨਾ। ਤੇ ਆਹ ਲਾਈਨ ਵਿੱਚ ਲੱਗੇ ਆ ਅੰਦਰਲੇ ਪਾਸੇ ਸਾਰੇ ਜਣੇ। ਤੇ ਮੈਂ ਜਿੱਥੇ ਕੁ ਤੱਕ ਵੀਡੀਓ ਹੋ ਸਕਦੀ ਆ ਤੁਹਾਨੂੰ ਬਣਾ ਦੇਣੀ ਆ, ਤੇ ਜਿੱਥੇ ਮੈਨੂੰ ਰੋਕ ਦਿੱਤਾ ਕਿਸੇ ਨੇ, ਉੱਥੋਂ ਹੀ ਆਪਾਂ ਮੁੜ ਆਉਣਾ ਬਾਹਰ ਨੂੰ, ਕਿਉਂਕਿ ਹਰੇਕ ਜਗ੍ਹਾ ਦਾ ਆਪਣਾ ਆਪਣਾ ਜਿੱਦਾਂ ਪ੍ਰਬੰਧਕ ਕਮੇਟੀ ਦਾ ਹੁੰਦਾ, ਨਿਯਮ ਹੁੰਦਾ ਨਾ, ਉਸ ਹਿਸਾਬ ਨਾਲ ਚੱਲਦੇ ਆ ਉਹ। ਤੇ ਆਹ ਇੱਥੇ ਅੰਦਰ ਵੜ ਕੇ ਮੱਥਾ ਟੇਕਦੇ ਆ। ਤੇ ਆਪਾਂ ਹੁਣ ਕੋਸ਼ਿਸ਼ ਕਰਦੇ ਹਾਂ ਅੰਦਰ ਜਾਣ ਦੀ ਕੈਮਰਾ ਲੈ ਕੇ। ਤੇ ਆਹ ਚੱਲ ਗਏ ਜੀ ਆਪਾਂ ਅੰਦਰ। ਇੱਥੇ ਕੁ ਤੱਕ ਆਪਾਂ ਵੀਡੀਓ ਬਣਾਈ ਆ ਤੇ ਆਹ ਅੰਦਰ ਮੱਥਾ ਟੇਕਣ ਲਈ ਲਾਈਨਾਂ ਲੱਗੀਆਂ ਹੋਈਆਂ। ਤੇ ਅੱਜ ਕਲਾਕਾਰ ਵੀ ਬਹੁਤ ਲੱਗਣੇ ਸੀ ਉੱਥੇ ਨਾ, ਤੇ ਬੜਾ ਰਸ਼ ਸੀਗਾ। ਤੇ ਆਹ ਵੀਰ, ਮੁਲਾਜ਼ਮ ਵੀਰ ਕਿਸੇ ਨੂੰ ਮੱਥਾ ਟਿਕਾ ਕੇ ਲੈ ਕੇ ਆਏ ਆ, ਕੋਈ ਮੈਨੂੰ ਲੱਗਦਾ ਵੀ ਸਰਕਾਰੀ ਅਧਿਕਾਰੀ ਹੋਣੇ ਨਾ। ਫਿਰ ਇੱਧਰੋਂ ਅੰਕਲ ਆ ਗਏ ਤੇ ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਵੀ ਇੱਥੇ ਨਹੀਂ, ਆਹ ਦੇਖੋ, ਆਹ ਖਜ਼ਾਨਾ ਇੱਦਾਂ ਲੁੱਟਦੇ ਆ। ਉਹ ਇੱਦਾਂ ਖਜ਼ਾਨਾ ਲਿਆ ਕੇ ਇੱਦਾਂ ਦੇ ਦਿੰਦੇ ਆ ਬਾਹਰ।
ਬਹੁਤ ਚਿਰ ਦੇ ਲੋਕੀ ਇੱਥੇ ਬੈਠੇ ਸੀਗੇ, ਜਿਹੜੇ ਤਾਂ ਮੂਹਰੇ ਮੂਹਰੇ ਬਹਿ ਗਏ ਉਹਨਾਂ ਨੂੰ ਜਿੱਦਾਂ ਜ਼ਿਆਦਾ ਮਿਲਿਆ, ਤੇ ਜਿਹੜੇ ਮਗਰ ਮਗਰ ਸੀ ਉਹਨਾਂ ਦੇ ਵੀ ਹੱਥ ਵੀ ਸਿੱਕੇ ਆ ਗਏ। ਮੈਂ ਵੀਡੀਓ ਬਣਾਉਂਦਾ ਸੀਗਾ ਤੇ ਇੱਕ ਦੋ ਜਿੱਦਾਂ ਮੇਰੇ ਲਾਗੇ ਵੀ ਆਣ ਕੇ ਡਿੱਗੇ ਤੇ ਉਹ ਮੈਂ ਚੱਕ ਲਏ ਸੀਗੇ। ਮੈਂ ਕਿਹਾ ਚੱਲ BM ਹੁਣੀ ਆਉਂਦੇ ਆ ਇੱਥੇ ਹੈ ਨਾ, ਉਹਨਾਂ ਨੂੰ ਦੇਵਾਂਗੇ। ਤੇ ਉਹਨਾਂ ਨੂੰ ਮੈਂ BM ਨੂੰ ਤੇ ਡਾਕਟਰ ਨੂੰ ਇੱਕ ਇੱਕ ਸਿੱਕਾ ਦੇ ਦਿੱਤਾ। 2-2 ਰੁਪਏ ਦੇ ਸਿੱਕੇ ਮੇਰੇ ਹੱਥ ਆਏ ਸੀਗੇ ਤੇ ਆਪਾਂ ਉਹ ਲਿਆ ਕੇ ਤੇ ਵੀਰਾਂ ਦੇ ਹੱਥ ਵਿੱਚ, ਚਲੋ ਉਹਨਾਂ ਤੋਂ ਜੇ ਅੰਦਰ ਨਹੀਂ ਜਾ ਹੋਇਆ ਤੇ ਮੈਨੂੰ ਮੌਕਾ ਮਿਲ ਗਿਆ ਤੇ ਮੈਂ ਕਿਹਾ ਚਲੋ ਉਹ ਫਿਰ ਮੰਨਦੇ ਆ ਨਾ, ਇੱਥੇ ਭਾਵਨਾ ਰੱਖਦੇ ਆ, ਤੇ ਉਹਨਾਂ ਲਈ ਆਪਾਂ ਲੈ ਆਂਦੇ ਸਿੱਕੇ। ਤੇ ਸਿੱਕੇ ਲਿਆ ਕੇ ਤੇ ਉਹਨਾਂ ਨੂੰ ਦੇ ਦਿੱਤੇ ਆ। ਦੇਖੋ ਕਿੱਦਾਂ ਵੀ ਉੱਥੇ ਬੀਬੀਆਂ ਨਾ, ਮੈਂ ਬੀਬੀਆਂ 'ਤੇ ਹੈਰਾਨ ਆ ਵੀ ਕਮਾਲ ਹੀ ਆ ਬੀਬੀਆਂ। ਦੋ ਬੀਬੀਆਂ ਸੀਗੀਆਂ ਉੱਥੇ, ਸਿੱਕੇ ਚੱਕਦੀਆਂ ਚੱਕਦੀਆਂ ਇੱਕ ਦੂਜੀ ਦੇ ਹੂਰੇ ਮਾਰਨ ਲੱਗ ਪਈਆਂ ਉਹ, ਤੇ ਉੱਤੇ ਲੰਮੇ ਪੈ ਗਈਆਂ ਹੂਰਿਆਂ ਸਿੱਕਿਆਂ ਦੇ, ਤੇ ਇੱਕ ਦੂਜੀ ਦੇ ਕੋਈ ਕੂਹਣੀਆਂ ਮਾਰਨ ਲੱਗ ਪਈਆਂ ਉੱਚੀ ਜ਼ੋਰ ਜ਼ੋਰ ਦੀ। ਮਤਲਬ ਮੈਂ ਦੇਖਿਆ ਰੌਲਾ ਵੀ ਪਾਉਣ ਉੱਚੀ ਉੱਚੀ। ਤੇ ਆਹ ਮੈਂ ਚੱਕ ਲਿਆ ਸਿੱਕਾ ਇੱਕ, ਮੇਰੇ ਜਿਹੜੇ ਦੋ ਆਏ ਸੀ ਪੈਰਾਂ ਥੱਲੇ, ਆਪਾਂ ਚੱਕ ਲਿਆ ਉਹ। ਤੇ ਆਹ ਅੰਕਲ ਵੀ ਸਿੱਕੇ ਵੰਡਦੇ ਆ ਨਾ, ਉਹ ਜਿਹੜੇ ਮੈਨੂੰ ਲੱਗਦਾ ਉੱਥੇ ਟਰੱਸਟ ਦੇ ਮੈਂਬਰ ਹੋਊਗੇ ਜਾਂ ਜਿਹੜੇ ਮੁੱਖ ਸੇਵਾਦਾਰ ਉੱਥੇ ਸੇਵਾ ਕਰਦੇ ਆ ਜਿੰਨੇ, ਇਹ ਉਹ ਹੋਣੇ ਨਾ। ਆਹ ਦੇਖੋ ਕਿੱਦਾਂ ਸਾਰੇ ਜਣੇ ਬਾਹਾਂ ਮਾਰਦੇ ਆ, ਸਾਡੇ ਵੱਲ ਸਿੱਟੋ, ਸਾਡੇ ਵੱਲ। ਉਹ ਕੋਈ ਚੁੰਨੀ ਲੈ ਕੇ ਖੜ੍ਹਾ ਆ, ਕੋਈ ਪਰਨਾ ਲੈ ਕੇ ਖੜ੍ਹਾ ਆ, ਕੋਈ ਮਗਰ ਵਾਲੇ ਖੜ੍ਹੇ ਆ। ਕਈਆਂ ਦੇ ਤਾਂ ਹੱਥ ਜਿੱਦਾਂ ਮਤਲਬ ਲਾ ਲਓ ਵੀ 100-100, 150-150 ਸਿੱਕਾ ਆ ਗਿਆ। ਤੇ ਜਿਹੜੇ ਮੂਹਰੇ ਬੈਠੇ ਜਿੱਦਾਂ ਜਦੋਂ ਬੁੱਕ ਇੱਦਾਂ ਸਿੱਟਦੇ ਸੀ ਨਾ, ਜਿਹਨਾਂ ਤੇ ਪਰਨਾ ਵਿਛਾ ਲਿਆ, ਉਹ ਸਾਰੇ ਉਹਦੇ ਹੀ ਆ। ਤੇ ਆਹ ਦੇਖੋ, ਆਹ ਲਿਫਾਫਿਆਂ ਵਿੱਚੋਂ, ਝੋਲਿਆਂ ਵਿੱਚੋਂ ਭਰ ਭਰ ਕੇ ਸਿੱਕੇ ਸਿੱਟਦੇ ਆ ਇਹ। ਜਿੱਦਾਂ ਸ਼ੁਰੂ ਤੋਂ ਉੱਥੇ ਇਹ ਰਸਮ ਹੋਊਗੀ, ਇਹਦੇ ਬਾਰੇ ਮੈਨੂੰ ਬਾਹਲੀ ਨੌਲੇਜ ਨਹੀਂ ਹੈਗੀ, ਤੇ ਪਰ ਮੈਨੂੰ ਲੱਗਦਾ ਆ ਵੀ ਉਹ ਜਿਹੜਾ ਖਜ਼ਾਨਾ ਹੋਊਗਾ, ਜਿਹੜਾ ਸੰਗਤ ਨੇ ਇੱਦਾਂ ਮੱਥੇ ਟੇਕੇ ਹੁੰਦੇ ਸਿੱਕੇ, ਉਹ ਸਾਲ ਬਾਅਦ ਸਿੱਟਦੇ ਹੋਣੇ। ਫਿਰ ਆਪਾਂ ਆ ਗਏ ਬਾਹਰ ਨੂੰ। ਮੈਂ ਕਿਹਾ ਹੁਣ ਆਪਾਂ ਚੱਲੀਏ ਬਾਹਰ ਨੂੰ। ਤੇ ਆਹ ਵੀਰ ਮੈਂ ਤੁਹਾਨੂੰ ਦਿਖਾਲਦਾ ਵੀ ਜਿਹਨੇ ਮੈਨੂੰ ਘੱਲਿਆ ਸੀ, ਉਹ ਵਰਦੀ ਪਾਈ ਸੀ ਇਹਦੇ। ਲਓ ਵੀ ਬੁੱਧੂ ਡਾਕਟਰ ਤੇ ਨਾਲ BM ਵੀ ਆ ਗਿਆ। ਹਾਂ, ਕਹਿੰਦਾ ਤੇਰੇ ਜੋੜਿਆਂ ਦਾ ਹੀ ਖਿਆਲ ਰੱਖਿਆ ਓਨਾ ਚਿਰ ਤੇਰੀਆਂ ਚੱਪਲਾਂ ਦਾ। ਮੈਂ ਕਿਹਾ ਭਰਾ ਜੇ ਤੁਸੀਂ ਖਿਆਲ ਰੱਖਿਆ ਤਾਂ ਫਿਰ ਮੈਂ ਵੀ ਤੁਹਾਡੇ ਲਈ ਖਜ਼ਾਨਾ ਲੈ ਆਂਦਾ ਆ। ਤੇ ਮੈਂ ਕਿਹਾ ਚਲੋ ਭਰਾਵਾ ਮੇਰੀ ਵੀ ਵੀਡੀਓ ਬਣਾ ਦਿਓ ਮਾੜੀ ਜਿਹੀ। ਤੇ ਉਹ ਮੇਰੀ ਵੀ BM video ਬਣਾਉਣ ਲੱਗ ਪਿਆ। ਤੇ ਕਿਉਂਕਿ ਜਦੋਂ ਮੈਂ ਬੋਲਦਾ ਹੋਵਾਂ ਨਾ ਮੂਹਰੇ, ਤੇ ਜ਼ਿਆਦਾਤਰ ਕੈਮਰਾ ਜਿਹੜਾ ਉਹ BM ਦੇ ਹੱਥ 'ਚ ਹੀ ਹੁੰਦਾ ਆ, ਤੇ ਉਹ ਇੱਕ ਵੀਡੀਓ ਬਣਾਉਂਦਾ ਹੁੰਦਾ। ਉਹਦਾ ਹੱਥ ਬਹੁਤ ਟਿਕਿਆ, ਦੇਖੋ ਐਨ ਵਧੀਆ ਤਰੀਕੇ ਨਾਲ ਬਣਾਉਂਦਾ ਕਿ ਨਹੀਂ। ਆਹ ਸੰਗਤ ਆਉਂਦੀ ਆ ਤੇ ਆਪਾਂ ਫਿਰ ਹੁਣ ਚੱਲੇ ਹਾਂ ਬਾਹਰ ਵੱਲ ਨੂੰ ਤੇ ਬਾਹਰ ਜਿਹੜੀ ਸੰਗਤ ਆ, ਦੁਕਾਨਾਂ ਲੱਗੀਆਂ ਤੇ ਉਹ ਵੀ ਤੁਹਾਨੂੰ ਦਿਖਾ ਦਿੱਤੇ ਜਾਂਦੇ, ਨਾਲ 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 ਦੇਖੀ ਜਾਓ। ਤੇ ਇੱਕ ਉਹ ਤੁਸੀਂ ਦੇਖਿਆ ਹੋਣਾ ਚੱਕਰ ਬਈ ਬੜਾ ਕੰਮ ਖਰਾਬ ਉੱਥੇ ਨਾ, ਜਿੱਦਾਂ ਆਹ ਰਾਸਤੇ ਦੇ ਵਿੱਚ ਨਾ, ਜਿੱਦਾਂ ਜਿਨ੍ਹਾਂ ਦੀ ਭਾਵਨਾ ਆ, ਉਹਨਾਂ ਨੇ ਕਿਸੇ ਨੇ ਕੁਲਫੀਆਂ ਦਾ ਫ੍ਰੀ ਲੰਗਰ ਲਾਇਆ, ਲੰਗਰ ਲਾਏ ਮਤਲਬ, ਕਿਸੇ ਨੇ ਜਿੱਦਾਂ ਲਾ ਲਓ ਵੀ ਜਲ ਜੀਰੇ ਦਾ ਲਾਇਆ, ਕਿਸੇ ਨੇ ਲਾਇਆ ਕਿਸੇ ਚੀਜ਼ ਦਾ, ਮਤਲਬ ਬਹੁਤ ਤਰ੍ਹਾਂ ਦੇ ਲੰਗਰ ਸੀ। ਇੱਕ ਬੰਦਾ ਮਿੱਸੇ ਪ੍ਰਸ਼ਾਦੇ ਵੀ ਲੈ ਕੇ ਆਇਆ ਸੀ ਬਣਾ ਕੇ, ਉਹ ਅਸੀਂ ਵੀ ਛਕਿਆ ਇੱਥੇ ਬਾਹਰ ਹੀ। ਤੇ ਉਹ ਜਿੱਦਾਂ ਹੁਣ ਆਪਾਂ ਛਬੀਲ ਲੱਗੀ ਹੁੰਦੀ, ਜਦੋਂ ਵੀ ਕਿਸੇ ਸਥਾਨ ਦੇ ਉੱਤੇ ਬਾਹਰ ਛਬੀਲ ਲੱਗੀ ਹੁੰਦੀ, ਉੱਥੇ ਨਾ ਗਲਾਸ ਨਹੀਂ ਪਏ ਹੁੰਦੇ ਤਾਂ 30 30 40 40 ਭਰ ਕੇ ਪਹਿਲਾਂ ਹੀ ਰੱਖੇ ਹੁੰਦੇ ਵੀ ਜਿਹਨੂੰ ਲੋੜ ਆ ਚੱਕ ਕੇ ਪੀ ਜਾਂਦਾ ਤੇ ਜਿੱਥੇ ਜੂਠੇ ਬਰਤਨ ਰੱਖਣੇ ਉੱਥੇ ਰੱਖੀ ਜਾਂਦਾ। ਤੇ ਉਹ ਜਿਹੜੇ ਬੰਦਿਆਂ ਨੇ ਬਾਹਰ ਮੇਰੇ ਪਹਿਲਾਂ ਸ਼ਾਟ ਪਾਇਆ ਨਾ ਇੱਕ, ਇੰਨੇ ਸ਼ੈਤਾਨ ਸੀ, ਉਹਨਾਂ ਨੇ ਗੱਬੇ ਜਿਹਾ ਨਾ ਆਪਣਾ ਉਹ ਲਾਇਆ ਸੀ ਸਟਾਲ ਜਿਹਾ, ਤੇ ਉਹ ਜਿਹੜਾ ਜਿੱਦਾਂ ਮਤਲਬ ਪੈਸੇ ਲੈਣ ਵਾਲਾ ਜਿਹੜਾ ਲਿਖਿਆ ਸੀ, ਉਹ ਥੱਲੇ ਜਿਹਾ ਇਹਨੂੰ ਕਰਕੇ ਰੱਖਿਆ ਸੀ ਵੀ ਕਿਸੇ ਦੀ ਨਿਗਾਹ ਨਾ ਪਵੇ। ਬੰਦਾ ਇੱਦਾਂ ਨੋਰਮਲ ਰੋਡ 'ਤੇ ਤੁਰਿਆ ਜਾਂਦਾ ਹੈ ਨਾ, ਤੁਰੇ ਜਾਂਦੇ ਜਾਂਦੇ ਵੀ ਉਹ ਬੰਦੇ ਨੇ ਕਿਤੇ ਨਾ ਵੀ ਛਬੀਲ ਲੱਗੀ ਆ, ਉਹਨੇ ਚੱਕ ਕੇ ਪੀ ਲੈਣਾ। ਜਦੋਂ ਪੀ ਕੇ ਗਲਾਸ ਰੱਖਣ ਲੱਗਣਾ, ਕਹਿੰਦੇ 20 ਰੁਪਈਏ। ਮੇਰੇ ਨਾਲ ਵੀ ਹੋ ਗਿਆ ਧੱਕਾ ਭਰਾ, ਮੇਰੇ ਨਾਲ ਵੀ ਧੱਕਾ ਹੋ ਗਿਆ। ਮੈਂ ਵੀ ਜਦੋਂ ਥੋੜ੍ਹਾ ਤੁਰੇ ਅਸੀਂ ਤੇ ਉਹ ਬਾਹਰਲੇ ਪਾਸੇ ਲੱਗਾ ਸੀ ਆ, ਜਿੱਦਾਂ ਬਾਹਰ ਨੂੰ ਗੇਟ ਜਾਂਦਾ ਨਾ, ਗੇਟ ਤੋਂ ਸੱਜੇ ਹੱਥ ਨੂੰ ਮੁੜ ਕੇ ਲੱਗਾ ਸੀ। ਤੇ ਮੈਂ ਜਦੋਂ ਉਹ ਪੀ ਲਿਆ ਤੇ ਮੈਂ ਰੱਖਣ ਲੱਗਾ, ਮੈਨੂੰ ਕਹਿੰਦਾ, "ਭਾਜੀ, ਤਿੰਨ ਪੀਤੇ ਤੁਸੀਂ 60 ਰੁਪਈਏ।" ਮੈਂ ਨਾ ਉਹਦੇ ਵੱਲ ਮਾੜਾ ਟੇਢਾ ਜਿਹਾ ਦੇਖਿਆ, ਮੈਂ ਕਿਹਾ, "ਚੰਗੀ ਗੱਲ ਨਹੀਂ ਤੇਰੇ ਲਈ," ਮੈਂ ਇੱਦਾਂ ਉਹਨੂੰ ਕਿਹਾ। ਕਹਿੰਦਾ, "ਭਾਜੀ, ਫਿਰ ਤੁਸੀਂ ਇੱਦਾਂ ਕਰੋ, ਤਿੰਨਾਂ ਦੇ 30 ਦੇ ਦਿਓ।" ਮੈਂ ਜੋ ਆਵੇ ਸੋ ਰਾਜੀ ਜਾਵੇ। ਤੇ ਮੈਂ ਕਿਹਾ, ਤੁਹਾਡਾ ਕੰਮ ਠੀਕ ਹੈ। ਪਾਣੀ ਵਿੱਚ ਉਹ ਮਾੜਾ ਜਿਹਾ ਉਹ ਘੋਲਿਆ ਸੀਗਾ, ਮਤਲਬ ਥੋੜ੍ਹੇ ਜਿਹੇ ਨਿੰਬੂ ਪਾਏ ਸੀ ਤੇ ਮਾੜਾ ਜਿਹਾ ਮਿੱਠਾ ਘੋਲ ਕੇ, ਚਲੋ ਜੀ, 20 ਰੁਪਏ ਦਾ ਗਲਾਸ। ਉਹ ਵੀ ਜਿੱਦਾਂ ਸੰਗਤ ਜਿੰਨੇ ਵੀ ਪੀਂਦੇ ਸੀਗੇ, ਅਚਨਚੇਤ ਪੀਂਦੇ ਸੀ। ਕਿਸੇ ਨੂੰ ਇਹ ਨਹੀਂ ਸੀਗਾ ਵੀ ਸਮਝ ਕੇ ਵੀ ਮੁੱਲ ਦਾ ਤਾਂ ਪੀਂਦੇ ਵੀ ਉਹਨਾਂ ਨੂੰ ਵੀ ਛਬੀਲ ਥਾਂ ਥਾਂ ਲੱਗੀ ਆ, ਉਸ ਚੀਜ਼ ਦੀਆਂ ਵੀ ਛਬੀਲਾਂ ਚਾਰ ਪੰਜ ਲੱਗੀਆਂ ਸੀ। ਉਹ ਜਿੱਦਾਂ ਨੋਰਮਲ ਬੰਦਾ ਤੁਰਿਆ ਆਉਂਦਾ, ਚੱਕ ਕੇ ਗਲਾਸ ਫੜਿਆ ਤੇ ਪੀ ਲਿਆ ਨਾ, ਕਹਿੰਦਾ 20 ਰੁਪਈਏ। ਮੈਂ ਕਿਹਾ ਠੀਕ ਹੈ ਤੁਹਾਡੇ, ਮੈਂ ਕਿਹਾ ਲਵਾਉਣਾ ਕਲਾਸ ਮੈਂ। ਭੋਲੇ ਭਾਲੇ ਲੋਕਾਂ ਨੂੰ ਵੀ ਮੂਰਖ ਬਣਾ ਕੇ ਜਿੱਦਾਂ ਪੈਸਾ ਕਮਾਉਣਾ। ਇੱਕ ਤਾਂ ਹੁੰਦਾ ਵੀ ਬੋਰਡ ਵੱਡਾ ਕਰਕੇ ਜਿੱਦਾਂ ਲਾ ਲਓ ਵੀ ਜਾਂ ਆਪਣਾ ਉੱਤੇ ਲਿਖਿਆ ਹੋਵੇ ਨਾ, ਉਹਨਾਂ ਨੇ ਗਲਾਸ ਨਹੀਂ ਤੇ ਜਿਹੜੇ ਵੇਚਣ ਵਾਲੇ ਹੁੰਦੇ ਨਾ, ਉਹਨਾਂ ਨੇ ਪਹਿਲਾਂ ਹੀ ਗਲਾਸ ਵਿੱਚ ਪਾ ਕੇ ਥੋੜ੍ਹਾ ਰੱਖੇ ਹੁੰਦੇ ਆ। ਉਹਨਾਂ ਨੇ ਤਾਂ ਜਿਹੜੀ ਚੀਜ਼ ਹੁੰਦੀ ਆ ਵੀ ਚਲੋ ਜੱਗ ਵਿੱਚ ਪਾ ਕੇ ਜਾਂ ਕਿਸੇ ਬਰਤਨ ਵਿੱਚ ਪਾ ਕੇ, ਜਦੋਂ ਕਿਸੇ ਨੇ ਮੰਗਣਾ ਉਦੋਂ ਗਲਾਸ 'ਚ ਪਾ ਕੇ ਦੇਣਾ। ਉਹਨਾਂ ਨੇ ਲਾਇਆ ਹੀ ਸਿਸਟਮ ਸਾਰਾ ਛਬੀਲ ਵਾਂਗੂ ਸੀ ਵੀ ਜਿੱਦਾਂ ਛਬੀਲ ਹੀ ਚੱਲਦੀ ਹੁੰਦੀ ਆ, ਤੇ ਜਦੋਂ ਅਗਲਾ ਪੀ ਲਵੇ ਤਾਂ 20 ਰੁਪਈਏ। ਮੈਂ ਕਿਹਾ ਠੀਕ ਹੈ। ਮੈਂ ਨਾ ਫਿਰ ਦੂਰ ਖੜ੍ਹ ਗਿਆ ਜਦੋਂ ਮੇਰੇ ਨਾਲ ਹੋਇਆ। ਉਹ ਫਿਰ ਜਿਹੜੇ ਮੈਂ ਭਾਜੀ ਦਾ ਸ਼ਾਟ ਪਾਇਆ ਵੀਡੀਓ ਵਿੱਚ, ਉਹ ਕਹਿੰਦਾ ਨਹੀਂ ਹੈਗਾ ਵੀ ਯਾਰ ਧੱਕਾ ਹੋ ਗਿਆ। ਤੇ ਉਸ ਵੀਰ ਨੇ ਫਿਰ ਮੈਂ ਉਹਨੂੰ ਬਾਜ ਮਾਰ ਲਈ, ਮੈਂ ਕਿਹਾ ਭਾਜੀ ਮੈਂ ਦੂਰੋਂ ਖੜ੍ਹਾ ਦੇਖਦਾ ਸੀ ਵੀ ਜਿਹੜਾ ਕੰਮ ਸਾਡੇ ਨਾਲ ਹੋਇਆ ਤੇਰੇ ਨਾਲ ਵੀ ਹੋ ਗਿਆ। ਮੈਂ ਕਿਹਾ ਬੋਲੂੰਗਾ ਤੂੰ? ਕਹਿੰਦਾ ਹਾਂ ਮੈਂ ਬੋਲੂੰਗਾ। ਮੈਂ ਕਿਹਾ ਚੱਲ ਯਾਰ ਵੀ ਅਗਾਂਹ ਨਾ ਕਿਤੇ ਇੱਦਾਂ ਹੋਵੇ ਕਿਸੇ ਨੂੰ। ਜਿੱਦਾਂ ਯਾਰ ਲੋਕ ਠੀਕ ਆ ਨਾ, ਆਉਂਦੇ ਆ ਜਦੋਂ ਉਹਨਾਂ ਦਾ ਧਿਆਨ ਹੁੰਦਾ ਵੀ ਜਿੱਥੇ ਮੱਥਾ ਟੇਕਣਾ ਹੈ ਉੱਧਰ ਨੂੰ ਹੈ ਨਾ, ਅਤੇ ਉਹ ਅਚਨਚੇਤ ਇੱਦਾਂ ਹੀ ਕੋਈ ਜਿੱਦਾਂ 20-20 ਰੁਪਈਏ ਵੀ ਮੰਨ ਜੇ ਮੈਨੂੰ, ਮੈਂ ਤਾਂ ਉਹਨਾਂ ਨੇ ਤਾਂ ਸ਼ਾਮ ਤੱਕ ਅੱਜ ਬਾਹਲੇ ਨਹੀਂ ਤਾਂ 30-40 ਹਜ਼ਾਰ ਰੁਪਈਆ ਬਣਾ ਲਿਆ ਹੋਣਾ। ਅਤੇ ਉਹ ਜਿੰਨੇ ਵੀ ਮੁੰਡੇ ਸੀ ਨਾ ਜਿਹੜੇ ਉੱਥੇ ਸੇਵਾ ਕਰਦੇ ਸੀ, ਉਹ ਸੇਵਾ ਕਾਹਦੀ ਕਰਦੇ, ਲੋਕਾਂ ਨੂੰ ਲੁੱਟਦੇ ਸੀ ਚਾਰ ਪੰਜ ਜਣੇ, ਉਹਨਾਂ ਦੀਆਂ ਅੱਖਾਂ ਨਹੀਂ ਖੁੱਲ੍ਹਦੀਆਂ ਸੀ, ਪਤਾ ਨਹੀਂ ਕੀ ਛਕਿਆ ਸੀ ਉਹਨਾਂ ਨੇ। ਮੈਂ ਕਿਹਾ ਕਮਾਲ ਦੀ ਗੱਲ ਆ ਯਾਰ। ਅਤੇ ਲਾਗੇ ਉਹਦੇ ਭਰਾ ਲਾ ਲਓ ਵੀ 30 ਫੁੱਟ ਦੀ ਦੂਰੀ ਦੇ ਉੱਤੇ ਉੱਥੇ ਮੁਲਾਜ਼ਮ ਵੀ ਖੜ੍ਹੇ ਸੀ, ਉਹ ਫੇਰ ਵੀ ਕਰੀ ਜਾਂਦੇ ਸੀ। ਉਹ ਮੁਲਾਜ਼ਮਾਂ ਦਾ ਧਿਆਨ ਤਾਂ ਚਲੋ ਸੰਗਤ ਵੱਲ ਹੋਣਾ ਉੱਧਰ ਨੂੰ, ਅਤੇ ਕਿਉਂਕਿ ਮੇਨ ਰੋਡ ਦੇ ਉੱਤੇ ਲੱਗਿਆ ਸੀ ਨਾ ਨਾਕਾ, ਪਰ ਉਹ ਦੇਖ ਲਓ ਲਾਗੇ 30 ਫੁੱਟ ਦੀ ਦੂਰੀ 'ਤੇ ਕਾਂਡ ਕਰੀ ਜਾਂਦੇ ਸੀ, ਡਰ ਭੌ ਹੀ ਹੈ ਨਹੀਂ ਸੀ ਉਹਨਾਂ ਨੂੰ। ਅਤੇ ਆਹ ਇੱਥੇ ਗਾਉਣ ਵਾਲੇ ਲੱਗਦੇ ਆ, ਜਿੱਥੇ ਆਹ ਹੁਣ ਅਸੀਂ ਆਏ ਹਾਂ, ਇੱਥੇ ਗਾਉਣ ਵਾਲੇ ਲੱਗਦੇ ਆ। ਇਹਨਾਂ ਨੂੰ ਅਜੇ ਸ਼ੁਰੂ ਹੋਣਾ, ਲੋਕ ਆਣ ਕੇ ਬੈਠੀ ਜਾਂਦੇ ਆ ਅਤੇ ਮੁੜ ਕੇ ਜਿੱਦਾਂ ਜਿਹੜੇ ਉੱਧਰ ਮੱਥਾ ਟੇਕਦੇ ਉਹਨਾਂ ਨੇ ਵੀ ਇੱਧਰ ਆ ਜਾਣਾ ਨਾ ਜਦੋਂ ਕਲਾਕਾਰ ਲੱਗ ਗਏ। ਅਸੀਂ ਕਲਾਕਾਰ ਤਾਂ ਨਹੀਂ ਦੇਖੇ ਕਿਉਂਕਿ ਸਾਨੂੰ ਫੋਨ ਆ ਗਿਆ ਸੀ ਵੀ ਤੂੜੀ ਵਾਲੀ ਮਸ਼ੀਨ ਲੱਗਣੀ ਸੀ, ਫਿਰ ਆਹ ਮੌਸਮ ਖਰਾਬ ਆ ਨਾ, ਵੀ ਤੂੜੀ ਬਣਾਉਣ ਲਈ ਅਸੀਂ ਆ ਗਏ। ਪਹਿਲਾਂ ਮੈਂ ਦੇਖਿਆ, ਸੋਚਿਆ ਸੀਗਾ ਅਸੀਂ ਵੀ ਕਲਾਕਾਰ ਵੀ ਦੇਖ ਕੇ ਆਵਾਂਗੇ। ਅਤੇ ਆਹ ਇੱਧਰ ਕੁਲਫੀਆਂ ਦਾ ਲੰਗਰ ਲੱਗਾ। ਆਹ ਅੰਕਲ ਆਈਸਕ੍ਰੀਮਾਂ ਲਾਈਨ ਵਿੱਚ ਆ, ਸਾਰੇ ਜਣੇ ਛਕਦੇ ਆ। ਅਤੇ ਅੰਕਲ ਹੁਣਾਂ ਨੇ ਲਾਇਆ ਲੰਗਰ। ਆਹ ਬੀਬੀਆਂ ਵੀ ਲਾਈਨ ਵਿੱਚ ਆਉਂਦੀਆਂ, ਬੰਦੇ ਵੀ ਲਾਈਨ 'ਚ ਆਉਂਦੇ। ਅਤੇ ਡਾਕਟਰ ਲਾਈਨ ਵਿੱਚ ਲੱਗਿਆ ਸੀਗਾ, ਡਾਕਟਰ ਨੇ ਫਿਰ ਸਾਨੂੰ ਵੀ ਲਿਆ ਕੇ ਦਿੱਤੀ ਕੁਲਫੀ ਅਤੇ ਆਈਸਕ੍ਰੀਮ ਅਸੀਂ ਵੀ ਖਾਧੀ ਫਿਰ, ਅਤੇ ਦੂਜੀ ਸਟੋਬਰੀ ਵਾਲੀ। ਅਤੇ ਅੰਕਲ ਨੂੰ ਮੈਂ ਪੁੱਛਿਆ ਵੀ, ਮੈਂ ਕਿਹਾ ਅੰਕਲ ਕਿਹੜੇ ਪਿੰਡੋਂ ਆਏ, ਮੈਨੂੰ ਹੁਣ ਨਾਮ ਭੁੱਲ ਗਿਆ ਅੰਕਲ ਦੇ ਪਿੰਡ ਦਾ, ਤੁਸੀਂ ਸ਼ਕਲ ਪਛਾਣ ਲੈਣੀ ਜਿਹਨਾਂ ਦੇ ਪਿੰਡ ਦਾ ਹੋਇਆ। ਅਤੇ ਆਹ ਗੱਡੀ ਵਿੱਚ ਇੱਦਾਂ ਲੈ ਕੇ ਆਏ ਸੀਗੇ। ਇਹ ਸਾਲ ਬਾਅਦ ਜਦੋਂ ਕੋਈ ਦਾ ਪ੍ਰੋਗਰਾਮ ਹੁੰਦਾ ਜਿੱਥੇ ਵੀ, ਫਿਰ ਸਾਰਿਆਂ ਨੇ ਥੋੜ੍ਹਾ ਥੋੜ੍ਹਾ ਆਪਣਾ ਯੋਗਦਾਨ ਪਾਉਂਦੇ ਹੀ ਆ ਜਿੱਥੇ ਬੰਦਾ ਜਾਂਦਾ ਹੋਵੇ। ਅਤੇ ਇੱਧਰ ਵੀ ਆ ਬੀਬੀਆਂ ਦੇ ਉੱਥੇ ਜਿੱਦਾਂ ਮਤਲਬ 100-100 ਰੁਪਏ ਨੂੰ ਸੇਲਾਂ ਵੀ ਲੱਗੀਆਂ ਸੀ, ਜਿੱਦਾਂ ਬੀਬੀਆਂ ਨੇ ਕੋਈ ਸਮਾਨ ਲੈਣਾ ਹੈ ਨਾ, ਉਹਦੇ ਲਈ 20 ਰੁਪਏ ਦੀ ਸੇਲ, ਉਹ ਸਾਰਾ ਕੁਛ 20-20 ਰੁਪਏ ਦਾ ਇੱਦਾਂ। ਆਹ ਲਾਈਨ ਵਿੱਚ ਡਾਕਟਰ ਵੀ ਲੱਗਾ ਸੀ ਅਤੇ ਆਹ ਤੁਹਾਨੂੰ ਦਿਖਾ ਲਈ, ਆਹ ਲਾਈਨ ਲੱਗੀ ਹੋਈ ਆ। ਇਹ ਅਸੀਂ ਤੁਰੇ ਅੱਗੇ ਨੂੰ ਅਤੇ ਲੰਗਰ ਬਹੁਤ ਲੱਗੇ ਸੀਗੇ ਰਾਹ ਵਿੱਚ, ਪਰ ਉਹ ਯਾਰ ਉਹ ਬੰਦਿਆਂ ਨੇ ਕੰਮ ਖਰਾਬ ਕੀਤਾ, ਮੈਨੂੰ ਬੜਾ ਹੋਰ ਤਰ੍ਹਾਂ ਲੱਗਾ। ਮੈਂ ਕਿਹਾ ਯਾਰ ਕਮਾਲ ਦੀ ਗੱਲ ਆ। ਅਤੇ ਉੱਦਾਂ ਚਲੋ ਰਸ਼ ਜ਼ਿਆਦਾ ਹੁੰਦਾ, ਕਮੇਟੀ ਤੋਂ ਵੀ ਜਿੱਦਾਂ ਧਿਆਨ ਨਹੀਂ ਰਹਿੰਦਾ ਇੱਦਾਂ ਛੋਟੇ ਮੋਟੇ ਕੰਮ ਵੱਲ, ਪਰ ਚਲੋ ਮੇਰੀ ਨਿਗਾਹ ਪੈ ਗਈ, ਮੈਂ ਧਿਆਨ 'ਚ ਲਿਆਉਣ ਦੀ ਕੋਸ਼ਿਸ਼ ਕੀਤੀ ਆ ਵੀ ਅਗਾਂਹ ਤੋਂ ਲੋਕਾਂ ਦੀ ਨਾ ਲੁੱਟ ਹੋਵੇ ਨਾ। ਅਤੇ ਇਹ ਚੀਜ਼ਾਂ ਮਤਲਬ ਨਹੀਂ ਚਾਹੀਦੀਆਂ, ਮਤਲਬ ਲੋਕ ਭਾਵਨਾ ਵਿੱਚ ਆਉਂਦੇ ਆ ਅਤੇ ਉੱਥੇ ਜਾ ਕੇ ਇੱਦਾਂ ਦਾ ਕੰਮ ਆਪਾਂ ਹੋ ਜਾਵੇ ਅਤੇ ਫਿਰ ਅਗਲਾ ਮਨ ਜਿਹਾ ਤਾਂ ਅਗਲੇ ਦਾ ਦੁਖਦਾ ਹੀ ਆ ਭਾਈ। ਆਹ ਨਿਆਣੇ ਦੇਖੋ ਜੀ, ਆਪਾਂ ਨਿਆਣੇ ਵੀ ਉੱਥੇ ਟੱਕਰੇ। ਮੈਂ ਇਹਨਾਂ ਦੇ ਘਰਦਿਆਂ ਨੂੰ ਪੁੱਛਿਆ, ਮੈਂ ਕਿਹਾ ਤੁਹਾਡੇ ਬੱਚੇ ਬਹੁਤ ਪਿਆਰੇ ਲੱਗਦੇ, ਵੀਡੀਓ ਬਣਾ ਕਹਿੰਦੇ ਬਣਾ ਲਓ, ਤੇ ਆਪਾਂ ਇਹਨਾਂ ਦੀ ਵੀਡੀਓ ਬਣਾਈ ਆ। ਤੇ ਹੁਣ ਤੁਹਾਨੂੰ ਆਹ ਦੇਖੋ, ਉਹ ਨਿਆਣੇ ਫਲਾਈ ਜਾਂਦੇ ਆ। ਤੇ ਆਹ ਦੇਖੋ, ਇੱਧਰ ਪੂਰੀਆਂ ਦਾ ਵੀ ਲੰਗਰ ਲੱਗਾ, ਬ੍ਰੈਡ ਪੀਸ ਵੀ ਲੱਗੇ ਆ। ਆ ਵੀ ਬ੍ਰੈਡ ਪੀਸ ਵਾਲੇ ਆ, ਇੱਥੇ ਲੰਗਰ ਲਾਇਆ ਆ। ਇਹ ਮੈਨੂੰ ਲੋਕਲ ਲੱਗਦੇ ਵੀਰ। ਗੁਰਦਾਸ ਮਾਨ ਸਾਹਿਬ ਦੀ ਗੱਡੀ ਆ ਗਈ ਆ ਤੇ ਉਹਨੇ ਦੂਜੇ ਨੇ, ਡਾਕਟਰ ਨੇ ਦੇਖ ਲਿਆ ਸੀ ਤੇ ਫਿਰ ਉਹਨੇ ਆਟੋ ਅੱਗੇ ਕੀਤਾ। ਆਟੋ ਅੱਗੇ ਕਰਨ ਤੋਂ ਬਾਅਦ 'ਚ ਕਹਿੰਦਾ ਬਣਾ ਦੇ ਵੀਡੀਓ ਇਹਨਾਂ ਦੀ ਵੀ, ਤੇ ਫਿਰ ਆਪਾਂ ਆਹ ਗੱਡੀ 'ਚ ਆ ਵੀ ਸ਼ਾਇਦ ਹੁਣ ਦਿਸਣ ਕਿ ਨਾ ਦਿਸਣ। ਤੇ ਚਲੋ ਚਲੋ ਠੀਕ ਹੈ ਦੋਸਤੋ, ਕਿੱਦਾਂ ਦੀ ਲੱਗੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ। ਭਰਾਵਾਂ ਦੇ ਸੱਦੇ ਤੇ ਅੱਜ ਆਪਾਂ ਗਏ ਸੀ ਨਕੋਦਰ ਤੇ ਇਹ ਉੱਥੋਂ ਦਾ ਬਲੌਗ ਸਾਰਾ ਹੀ ਤੁਹਾਨੂੰ ਦਿਖਾਲਣ ਦੀ ਕੋਸ਼ਿਸ਼ ਕੀਤੀ ਹੈ ਜੀ। ਧੰਨਵਾਦ।